ਬਾਈ ਜੀ, ਅੱਜ ਆਪਾਂ ਪਹੁੰਚੇ ਹਾਂ ਵੀਰਪਾਲ ਮਿਸਤਰੀ ਲਵੇ। ਦੇਖੋ ਬਾਈ ਜੀ, ਵੀਰਪਾਲ ਮਿਸਤਰੀ ਕਹੀਆਂ 'ਚ ਬਾਹੇ ਪਾਉਣ ਲੱਗ ਰਿਹਾ ਬਾਈ ਜੀ। ਤੇ ਆ ਬਾਈ ਗਾਹਕ ਆ ਰਹੇ ਨੇ। ਬਾਈ ਜੀ, ਕਿੱਥੋਂ ਆਏ ਹੋ ਬਾਈ ਜੀ ਤੁਸੀਂ? ਕਿੱਥੋਂ ਬਾਈ ਜੀ?
ਫਰੀਦਕੋਟ ਜੀ, ਫਰੀਦਕੋਟ ਮਾਨਸਾ।
ਤੇ ਵੀਡੀਓ ਦੇਖ ਕੇ ਆਏ ਹੋ ਬਾਈ ਜੀ ਤੁਸੀਂ? ਓਕੇ ਬਾਈ ਜੀ। ਤੇ ਬਾਈ ਜੀ, ਤੁਹਾਨੂੰ ਹੁਣ ਹੈਮਰ ਨਾਲ ਬਾਹੇ ਪਾ ਕੇ ਦਿਖਾਵਾਂਗੇ ਬਾਈ ਜੀ। ਚੱਲ ਚੱਲ। ਬਾਈ ਜੀ, ਇਹਦੇ ਨਾਲ ਬਾਹਾਂ ਪਾ ਕੇ ਨਾ ਤਾਂ ਹਿੱਲੇ ਨਾ ਬਾਹਰ ਨਿਕਲੇ ਬਾਈ ਜੀ। ਹੈਮਰ ਨਾਲ ਬਾਹਾਂ ਪਾਇਆ ਹੋਇਆ ਬਾਈ ਜੀ, ਪੂਰਾ ਠੋਕ ਕੇ।